4500 ਪਿੰਡ ਸਾਡਾ ਟੋਟਲ ਨਸ਼ਾ ਮੁਕਤ ਹੋ ਚੁੱਕਿਆ ਜੀ, ਜਿੱਥੇ ਨਸ਼ਾ ਜਿਹੜਾ ਹੈ ਉਹ ਖਤਮ ਹੋ ਚੁੱਕਿਆ ਹੈ। ਸਰ, ਤਕਰੀਬਨ ਜਿਹੜੇ ਪਿੰਡਾਂ ਦੇ ਵਿੱਚ, ਸਰ, ਜਿਹੜੇ ਪਿੰਡਾਂ ਦੇ ਵਿੱਚ ਜਿਹੜੇ
ਪੁੱਤ ਨੂੰ ਲਿਆਂਦਾ, ਪੁੱਤ ਨੂੰ ਲਿਆਂਦਾ ਫੌਜੀ ਨੂੰ ਓਏ।
ਚੌਕੀ ਚਕਾ ਦੇ ਬਿੱਲੋ ਚੌਕੀ। ਚੰਨੀ, ਜੇ ਤੂੰ ਚਮਾਰ ਦਾ ਪੁੱਤ ਆ, ਜੱਟਾਂ ਦੀ ਚਮਾਰ ਦਾ ਪੁੱਤ ਆ ਨਾ।
ਮੇਰਾ ਪੁੱਤ ਪੀਰ ਚੰਨੀ ਜਿੱਤ ਗਿਆ। ਆ ਮੇਰਾ ਪੁੱਤ।
ਅਸੀਂ ਬਾਈ, ਤੁਹਾਡੀ ਬਦੌਲਤ ਮੇਰਾ ਮੁੰਡਾ ਭਰਤੀ ਹੋਇਆ। ਭਗਵੰਤ ਮਾਨ ਨੂੰ।
ਮੇਰੇ ਪੁੱਤ ਨੂੰ।
ਮੇਰਾ ਪੁੱਤ ਚਿੱਟੇ ਨੇ ਮਰਵਾਇਆ, ਚਿੱਟੇ ਨੇ।
ਬਹਿ ਜਾ, ਬਹਿ ਜਾ। ਪੁੱਤ ਥਾਣੇਦਾਰਾਂ ਵਰਗਾ ਉੱਚਾ ਲੰਬਾ ਓਏ।
7 ਫੁੱਟ ਦਾ ਮੁੰਡਾ ਉਹਦੇ ਤੋਂ।
ਡੰਗ ਵਰਗਾ ਮੇਰਾ ਪੁੱਤ, ਮੈਨੂੰ ਪਤਾ ਨਹੀਂ ਖਬਰ ਵੀ ਦੱਸ।
ਆ ਦੇਖੋ, ਇਹਨੂੰ ਕਿੱਦਾਂ
ਛੱਡੀ ਓਏ।
ਬਾਈ ਜੀ, ਗੱਲ ਸੁਣ ਲੈ, ਤੈਨੂੰ ਬਣਾਇਆ ਆਜ਼ਾਦ ਚ, ਤੈਨੂੰ ਬਣਾਇਆ ਕਾਂਗਰਸ, ਤੈਨੂੰ ਪਤਾ ਨਹੀਂ ਕਿੱਦਾਂ ਬਣਾਇਆ, ਠੀਕ ਨਹੀਂ? ਭਗਵੰਤ ਮਾਨ ਦੀ ਸਰਕਾਰ ਨਹੀਂ ਆਣੀ ਚਾਹੀਦੀ, ਨੰਬਰ 1। ਪਹਿਲਾਂ ਸੁਣ ਬਾਈ ਜੀ, ਮੈਨੂੰ ਕੋਈ ਮਤਲਬ ਨਹੀਂ। ਚਿੱਟਾ ਕਹਿੰਦੇ ਪਹਿਲਾਂ ਵਿਕਦਾ, ਹੁਣ ਕਹਿੰਦੇ ਚਿੱਟਾ ਨਹੀਂ ਵਿਕਦਾ। ਚਿੱਟੇ ਦੇ ਡੋਜ਼ ਚ ਮੁੰਡਾ ਮੇਰਾ ਮਾਰਿਆ। ਚਿੱਟਾ ਭਲਾ ਕੇ ਸਾਡੇ ਪਿੰਡ ਦੇ ਰਿਸ਼ਤੇਦਾਰੀ ਆ ਮੁੰਡੇ ਦੀ, ਥਾਣੇਦਾਰ ਬਰਾਬਰ ਦਾ ਰਿਸ਼ਵਤ ਪੂਰੀ ਖਾਂਦਾ ਚੌਂਕੀ 'ਚ। ਸੋਹਣ ਸਿੰਘ ਦਾ ਪਹਿਲਾਂ, ਮੁਨਸ਼ੀ ਦਾ, ਰੋਪੜ ਦਾ, ਠੀਕ ਹੈ ਨਾ? ਜ਼ਿਮੀਂਦਾਰ ਜਾਂਦੇ ਆ, ਉਹਦਾ ਚਲਾਨ ਕਰ ਦਿੰਦੇ ਆ। ਇੱਕ ਮਿੰਟ, ਮੇਰੇ ਚੁੱਪ ਨਾ ਕਰਿਓ, ਬੋਲਿਓ ਤੁਸੀਂ ਸਾਰੇ, ਬਾਅਦ ਚ ਬੋਲਿਓ। ਤੁਸੀਂ ਇੱਕ ਕੱਛਾ ਪਾ ਕੇ ਜ਼ਿਮੀਂਦਾਰ ਨੂੰ ਤੁਸੀਂ ਉਹਦੇ ਨਾਲ ਕਿਆ ਵਰਤਾਵ ਕਰੋਗੇ? ਜ਼ਿਮੀਂਦਾਰ ਖੇਤ ਨੂੰ ਚੱਲਿਆ, ਇੱਕ ਗੱਡੀ ਦੇ ਵਿੱਚ ਲਾ ਕੇ ਤੁਸੀਂ ਆਰਮੀ ਦੀ ਫਲਾਣੀ ਦੀ ਟੈਗ ਲਾ ਕੇ ਉਹ 'ਚ ਚਿੱਟਾ ਵੇਚਣਾ ਸ਼ਰੇਆਮ, ਇਹ ਕਿਹੜੀ ਗੱਲ ਦਾ ਕਾਨੂੰਨ ਆ ਬਾਈ? ਭਗਵੰਤ ਮਾਨ ਕਹਿੰਦਾ ਮੈਂ 10 ਲੱਖ ਦਾ ਬੀਮਾ ਦੇ ਰਿਹਾ ਉਹਨੂੰ, ਮੈਂ ਐਦਾਂ ਕਰ ਰਿਹਾ, ਮੈਂ ਐ ਕਰ ਦੂੰਗਾ, ਮੈਂ ਮਹਿਲਾ ਨੂੰ ਐ ਕਰ ਦੂੰਗਾ। ਮੇਰਾ ਪੁੱਤ ਮਰਵਾਤਾ। ਇੱਕ ਦੇਸ਼ ਦਾ ਸਿਪਾਹੀ ਖਾਕੀ, ਮੈਂ ਜੁੱਤੀਆਂ 'ਚ ਮੇਰੇ ਕੰਡੇ ਲੱਗ ਗਏ। ਮੈਂ ਇੱਕ ਟਰੱਕ ਡਰਾਈਵਰ ਤਾਂ, ਮੇਰੀ ਫੋਟੋ ਪਈ ਆ ਅਗਲ ਦੀ। ਮੈਂ ਇੱਕ ਬੱਚਾ ਆਪਣਾ ਖਾਕੀ ਵਰਦੀ ਪਵਾ ਕੇ ਤੋਰਿਆ ਬਾਰਡਰ ਤੇ ਖੜਾ ਕਰਨਾ। ਇੱਕ ਖਾਕੀ ਵਰਦੀ ਵਾਲੀ ਖਰੀਦ ਕੇ ਤੁਸੀਂ ਸੀਐਮ ਬਣ ਕੇ ਨਵੇਂ ਨਵੇਂ ਆਂਦੇ ਆ। ਤੁਹਾਨੂੰ ਮੈਂ ਕਹਿੰਦਾ, ਇੱਕ ਮਿੰਟ ਵੀ, ਭਗਵੰਤ ਮਾਨ ਨੇ ਕਿਆ ਚੱਕਿਆ, ਕਿਆ ਖਾਧਾ ਉਹਨੇ? ਕਹਿੰਦਾ ਮੈਂ ਕੁਛ ਨਹੀਂ ਖਾਂਦਾ। ਉਹ ਸਭ ਤੋਂ ਪਾਪੀ ਬੰਦਾ ਉਹ। ਚਿੱਟਾ ਕਿੱਥੋਂ ਨਾ ਬੰਦ ਕਰ? ਕਹਿੰਦਾ ਮੈਂ ਚਿੱਟਾ ਇੱਕ ਮਿੰਟ 'ਚ ਬੰਦ ਕਰ। ਮਜੀਠੀਆ ਅੰਦਰ ਗਿਆ, ਕਿਆ ਉਹਦਾ ਵਿਗੜ ਗਿਆ? ਸਰਾਣਾ ਅੰਦਰ ਮਿਲਦਾ, ਤਕੀਆ ਉਹਨੂੰ ਅੰਦਰ ਮਿਲਦਾ। ਆ ਮੇਰੇ ਪੈਰ ਦੇ ਵਿੱਚ ਆ, ਮੁੰਡਾ ਮੇਰਾ ਬਾਰਡਰ ਤੇ ਕਰਦਾ, ਚਿੱਟਾ ਮੇਰੇ ਪਿੰਡ 'ਚ ਵਿਕ ਰਿਹਾ। ਭਗਵੰਤ ਮਾਨ ਕਿਆ ਚੀਜ਼ ਆ? ਭਾਂਡਾ ਹੋ, ਨਚਾਰ ਹੋ, ਭੈਣ ਦਾ ਲੋੜਾ। ਚੁੱਪ, ਮੈਨੂੰ ਗੱਲ ਕਰਨ ਦੇ। ਕਹਿੰਦਾ ਮੈਂ ਐ ਕਰਦਾ, ਮੈਂ ਕਰਦਾ, ਕਿਹੜਾ ਉਹਨੇ ਚਿੱਟਾ?
ਉਹਨਾਂ ਦੀ ਗੱਲ ਵੀ ਸੁਣੋ।
ਸ਼ਾਂਤ, ਸ਼ਾਂਤ।
ਸੁਣੋ, ਉਹਨਾਂ ਦੀ ਗੱਲ ਵੀ ਸੁਣੋ।